ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਾਜਗੁਰਬੀਰ ਸਿੰਘ ਚਹਿਲ, ਆਯੁਰਵੈਦਿਕ ਫਿਜ਼ੀਸ਼ੀਅਨ। ਅੱਜ ਗੱਲ ਕਰਾਂਗੇ ਰਮਟਡ ਆਰਥਰਾਈਟਸ ਬਾਰੇ। ਗਠੀਆ ਉਹ ਬਿਮਾਰੀ ਹੈ ਜੋ ਕਿ ਇੱਕ ਉਮਰ ਦਾ ਪੜਾਅ ਆਉਣ ਤੇ ਹਰ ਇਨਸਾਨ ਇਸ ਬਿਮਾਰੀ ਤੋਂ ਗ੍ਰਸਤ ਹੁੰਦਾ ਹੈ। ਇਸ ਦੇ ਮੁੱਖ ਲੱਛਣਾਂ ਦੇ ਵਿੱਚ ਹਨ ਜੋੜਾਂ ਦੇ ਵਿੱਚ ਸੋਜਿਸ਼ ਹੋਣਾ, ਜੋੜਾਂ ਦੇ ਵਿੱਚ ਦਰਦ, stiffness of joints, swelling. Rheumatoid arthritis ਕੀ ਹੁੰਦਾ ਹੈ? ਰਮਟਡ ਆਰਥਰਾਈਟਸ ਇੱਕ ਆਟੋ ਇਮਿਊਨ ਡਿਸਆਰਡਰ ਹੈ ਜੋ ਕਿ ਉਸ ਸਮੇਂ ਹੁੰਦਾ ਹੈ ਜਦੋਂ ਸਰੀਰ ਦਾ ਇਮਿਊਨ ਸਿਸਟਮ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ। ਰਮਟਡ ਆਰਥਰਾਈਟਸ ਇੱਕ ਆਟੋ ਇਮਿਊਨ ਡਿਸਆਰਡਰ ਹੈ ਜੋ ਕਿ ਉਸ ਸਮੇਂ ਹੁੰਦਾ ਹੈ ਜਦੋਂ ਸਰੀਰ ਦਾ ਇਮਿਊਨ ਸਿਸਟਮ ਸਰੀਰ ਦੇ ਸਿਹਤਮੰਦ ਹਿੱਸਿਆਂ ਨੂੰ ਹੀ ਨੁਕਸਾਨ ਪਹੁੰਚਾਉਣਾ ਸ਼ੁਰੂ ਕਰ ਦਿੰਦਾ ਹੈ। ਸਰੀਰ ਦੇ ਜੋੜਾਂ ਦੇ ਵਿੱਚ ਸੋਜਿਸ਼ ਆ ਜਾਂਦੀ ਹੈ, ਜੋੜਾਂ ਦੇ ਵਿੱਚ ਤੇਜ਼ ਦਰਦ ਹੁੰਦਾ ਹੈ। Rheumatoid arthritis is a lifelong disorder. Rheumatoid arthritis ਸਰੀਰ ਦੇ ਦੋਵਾਂ ਪਾਸਿਆਂ ਦੇ ਜੋੜਾਂ ਨੂੰ ਪ੍ਰਭਾਵਿਤ ਕਰਦਾ ਹੈ, ਜਿਵੇਂ ਕਿ ਦੋਵੇਂ ਹੱਥਾਂ ਦੇ ਜੋੜਾਂ ਦੇ ਵਿੱਚ ਸੋਜਿਸ਼, ਜਿਵੇਂ ਦੋਵੇਂ ਗੁੱਟਾਂ ਦੇ ਵਿੱਚ ਸੋਜਿਸ਼, ਦੋਵੇਂ ਹੱਥਾਂ ਦੇ ਵਿੱਚ ਸੋਜਿਸ਼ ਜਾਂ ਦੋਵੇਂ ਗੋਡਿਆਂ ਦੇ ਵਿੱਚ ਸੋਜਿਸ਼। ਰਮਟਡ ਆਰਥਰਾਈਟਸ ਦੀ ਇਹ ਸਿਮਟਰੀ ਇਸ ਨੂੰ ਬਾਕੀ ਤਰ੍ਹਾਂ ਦੇ ਆਰਥਰਾਈਟਸ ਤੋਂ ਵੱਖਰਾ ਕਰਦੀ ਹੈ। ਸਮੇਂ ਦੇ ਗੁਜ਼ਰਨ ਦੇ ਨਾਲ ਰਮਟਡ ਆਰਥਰਾਈਟਸ ਸਰੀਰ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਹੋ ਜਾਂਦਾ ਹੈ। ਇਹ ਬਿਮਾਰੀ ਮਰਦਾਂ ਦੇ ਮੁਕਾਬਲੇ ਔਰਤਾਂ ਦੇ ਵਿੱਚ ਜ਼ਿਆਦਾ ਪਾਈ ਜਾਂਦੀ ਹੈ। ਆਮ ਤੌਰ ਤੇ ਇਹ ਬਿਮਾਰੀ ਮੱਧ ਵਰਗ ਦੇ ਇਨਸਾਨਾਂ ਦੇ ਵਿੱਚ ਪਾਈ ਜਾਂਦੀ ਹੈ, ਪਰ ਬੱਚੇ ਅਤੇ ਬਜ਼ੁਰਗਾਂ ਦੇ ਵਿੱਚ ਵੀ ਇਹ ਬਿਮਾਰੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਆਯੁਰਵੇਦ ਦੇ ਵਿੱਚ ਰਮਟਡ ਆਰਥਰਾਈਟਸ ਨੂੰ ਸੰਧੀਵਾਤ ਦੇ ਅੰਤਰਗਤ ਵਰਣਨ ਕੀਤਾ ਗਿਆ ਹੈ। ਮੁੱਖ ਤੌਰ ਤੇ ਇਹ ਰੋਗ ਵਾਤ ਦੋਸ਼ ਦੀ ਦੁਸ਼ਟੀ ਦੇ ਕਰਕੇ ਇਨਸਾਨ ਦੇ ਸਰੀਰ ਦੇ ਵਿੱਚ ਹੁੰਦਾ ਹੈ। ਮੁੱਖ ਤੌਰ ਤੇ ਇਹ ਰੋਗ ਵਾਤ ਦੋਸ਼ ਦੀ ਅਤੀ ਵ੍ਰਿੱਧੀ ਕਰਕੇ ਹੁੰਦਾ ਹੈ। Factors contributing to rheumatoid arthritis: imbalanced doshas, improper digestion, weak digestive system, weak digestion, lifestyle modifications, improper diet, excessive physical activity, ਠੰਡੇ ਅਤੇ ਸੁੱਕੇ ਭੋਜਨ ਦਾ ਅਤੀ ਮਾਤਰਾ ਦੇ ਵਿੱਚ ਸੇਵਨ ਕਰਨਾ, ਤਣਾਅ ਦੇ ਵਿੱਚ ਰਹਿਣਾ, ਬੁਢਾਪਾ, sedentary lifestyle, family history of rheumatoid arthritis, cigarette ਨੋਸ਼ੀ ਕਰਨਾ, ਬਹੁਤ ਜ਼ਿਆਦਾ ਮੋਟੇ ਹੋਣਾ, ਕਮਜ਼ੋਰ ਪਾਚਨ ਕਿਰਿਆ, ਪੂਅਰ ਮੈਟਾਬੋਲਿਜ਼ਮ, ਕਬਜ਼ ਤੋਂ ਗ੍ਰਸਤ ਹੋਣਾ। ਸਾਈਨ ਐਂਡ ਸਿੰਪਟਮਸ: ਜੋੜਾਂ ਦੇ ਵਿੱਚ ਸੋਜਿਸ਼ ਹੋਣਾ, ਜੋੜਾਂ ਦੇ ਵਿੱਚ ਦਰਦ, ਸਟਿਫਨੈਸ ਆਫ ਜੁਆਇੰਟਸ, ਸਵੇਰ ਦੇ ਸਮੇਂ ਬਿਸਤਰੇ ਤੋਂ ਉੱਠਦੇ ਸਮੇਂ ਸਰੀਰ ਦੇ ਜੋੜਾਂ ਦੇ ਵਿੱਚ ਸਟਿਫਨੈਸ ਹੋਣਾ, ਥਕਾਵਟ, low grade fever, dry sensitive eyes, shortness of breath, ਸੰਧੀ ਸ਼ੂਲ, ਜੁਆਇੰਟ ਪੇਨ, ਸੰਧੀ ਸ਼ੋਥ, ਜੁਆਇੰਟ ਸਵੈਲਿੰਗ, ਸਪਰਸ਼ ਅਸਹਿ ਉਸ਼ਣਤਾ, tenderness around the joints, general body aches, ਭੁੱਖ ਨਾ ਲੱਗਣਾ, ਸਰੀਰ ਵਿੱਚ ਭਾਰੀਪਣ, loss of sensation of affected body parts. Rheumatoid arthritis in hands. ਹੱਥਾਂ ਦੇ ਜੋੜਾਂ ਦੇ ਵਿੱਚ ਰਾਇਮੇਟੋਇਡ ਆਰਥਰਾਈਟਿਸ ਹੋਣ ਨਾਲ ਕਿਹੜੇ-ਕਿਹੜੇ ਸਿੰਪਟਮਸ ਮਿਲਦੇ ਹਨ? ਹੱਥਾਂ ਦੇ ਪਿਛਲੇ ਪਾਸੇ ਇੱਕ ਨਰਮ ਗੰਢ ਬਣ ਜਾਂਦੀ ਹੈ। ਹੱਥਾਂ ਦੀ ਉਂਗਲਾਂ ਦੇ ਵਿੱਚ ਸੋਜਿਸ਼ ਆ ਜਾਂਦੀ ਹੈ। ਜਦੋਂ ਹੱਥਾਂ ਦੀਆਂ ਉਂਗਲਾਂ ਦੀ ਮੂਵਮੈਂਟ ਕੀਤੀ ਜਾਂਦੀ ਹੈ ਤਾਂ ਉਹਦੇ ਵਿੱਚੋਂ ਆਵਾਜ਼ ਆਉਂਦੀ ਹੈ। ਹੱਥਾਂ ਦੀਆਂ ਉਂਗਲਾਂ ਜਾਂ ਅੰਗੂਠੇ ਨੂੰ ਸਿੱਧਾ ਕਰਨ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਹੱਥਾਂ ਦੀਆਂ ਉਂਗਲਾਂ ਦੀ ਨੋਕ ਮੁੜ ਜਾਂਦੀ ਹੈ। ਉਂਗਲਾਂ ਦੇ ਵਿਚਕਾਰਲਾ ਜੋੜ ਮੁੜਿਆ ਹੋਇਆ ਹੁੰਦਾ ਹੈ ਅਤੇ ਉਂਗਲੀ ਦੀ ਨੋਕ ਬਹੁਤ ਜ਼ਿਆਦਾ ਸਿੱਧੀ ਹੁੰਦੀ ਹੈ। ਰਾਇਮੇਟੋਇਡ ਆਰਥਰਾਈਟਿਸ ਇਨ ਫੀਟ। ਪੌੜੀਆਂ ਚੜ੍ਹਨ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ। ਘਾਹ ਜਾਂ ਬਜਰੀ ਵਾਲੀ ਥਾਂ ਤੇ ਤੁਰਨ ਵਿੱਚ ਮੁਸ਼ਕਲ ਆਉਂਦੀ ਹੈ। ਪੈਰਾਂ ਦੀਆਂ ਹੱਡੀਆਂ ਦੇ ਵਿੱਚ ਵਾਧਾ ਹੋਣ ਕਰਕੇ ਪੈਰ ਦੇ ਵਿੱਚ ਜੁੱਤੀ ਪਾਉਣ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ। Stages of rheumatoid arthritis. Stage one, ਜੋੜਾਂ ਦੇ ਆਲੇ ਦੁਆਲੇ ਸੋਜਿਸ਼ ਆ ਜਾਂਦੀ ਹੈ। ਐਕਸ-ਰੇ ਕਰਨ ਤੇ ਹੱਡੀਆਂ ਦੇ ਵਿੱਚ ਕੋਈ ਖਰਾਬੀ ਨਹੀਂ ਮਿਲਦੀ। ਸਟੇਜ ਟੂ, ਕਾਰਟੀਲੇਜ ਨੂੰ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਹੈ। ਪ੍ਰਭਾਵਿਤ ਜੋੜਾਂ ਦੀ ਮੂਵਮੈਂਟ ਕਰਨ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ। ਜੋੜਾਂ ਦੇ ਵਿੱਚ ਸਟਿਫਨੈਸ ਹੋ ਜਾਂਦੀ ਹੈ। ਸਟੇਜ ਥ੍ਰੀ, ਹੱਡੀਆਂ ਦੇ ਵਿੱਚ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਹੈ। ਜੋੜਾਂ ਦੇ ਵਿੱਚ ਦਰਦ ਵੱਧ ਜਾਂਦਾ ਹੈ, ਉਹਦੇ ਵਿੱਚ ਕਠੋਰਤਾ ਆ ਜਾਂਦੀ ਹੈ ਅਤੇ ਜੋੜਾਂ ਦੀ ਗਤੀ ਪਹਿਲਾਂ ਨਾਲੋਂ ਵੀ ਸੀਮਿਤ ਹੋ ਜਾਂਦੀ ਹੈ। ਸਟੇਜ ਫੋਰ, ਇਸ ਦੇ ਵਿੱਚ ਜੋੜਾਂ ਦੇ ਵਿੱਚ ਸੋਜਿਸ਼ ਹੋਣੀ ਤਾਂ ਬੰਦ ਹੋ ਜਾਂਦੀ ਹੈ, ਪਰ ਜੋੜਾਂ ਨੂੰ ਮੂਵਮੈਂਟ ਕਰਨ ਦੇ ਦੌਰਾਨ ਕਾਫੀ ਜ਼ਿਆਦਾ ਦਰਦ ਹੁੰਦਾ ਹੈ ਅਤੇ ਰੋਜ਼ਮਰਰਾ ਦੇ ਕੰਮ ਕਰਨ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ। ਕੰਪਲਿਕੇਸ਼ਨਸ: ਸੋਜਿਸ਼, osteoporosis, depression. Lab tests: X-ray, C R P, anti nuclear antibody test, R A factor test.
Anti C C P preventive measures. ਹਲਕਾ, ਆਸਾਨੀ ਨਾਲ ਪਚਣ ਵਾਲਾ ਗਰਮ ਭੋਜਨ ਸੇਵਨ ਕੀਤਾ ਜਾਵੇ। ਅਦਰਕ, ਹਲਦੀ ਅਤੇ ਲਸਣ ਦਾ ਪ੍ਰਯੋਗ ਕੀਤਾ ਜਾਵੇ। Avoid cold, heavy and deep fried foods. Do's and don'ts. Do's: maintain a regular schedule. ਸਮੇਂ ਸਿਰ ਭੋਜਨ ਦਾ ਗ੍ਰਹਿਣ ਕੀਤਾ ਜਾਵੇ। ਭੋਜਨ ਕਰਨ ਅਤੇ ਸੌਣ ਲਈ ਸਮਾਂ ਨਿਯਤ ਕੀਤਾ ਜਾਵੇ। Avoid cold exposure. ਗਰਮ ਪਾਣੀ ਦਾ ਸੇਵਨ ਕੀਤਾ ਜਾਵੇ। ਭਾਰੀ ਅਤੇ ਤੇਲ ਯੁਕਤ ਭੋਜਨ ਦਾ ਸੇਵਨ ਕਰਨ ਤੋਂ ਪਰਹੇਜ਼ ਕੀਤਾ ਜਾਵੇ। ਯੋਗਾ ਅਤੇ ਪ੍ਰਾਣਾਯਾਮ ਕੀਤਾ ਜਾਵੇ। Don't suppress natural urges. ਪਥਿਆ ਅਪਥਿਆ। ਪਥਿਆ: ਰੈੱਡ ਰਾਈਸ, ਜੌਂ, ਕੋਸਾ ਪਾਣੀ, ਕਰੇਲਾ, ਲਸਣ, ਅਦਰਕ, ਲੱਸੀ, ਕੈਸਟਰ ਆਇਲ, ਇਹਨਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਅਪਥਿਆ: ਨਵੇਂ ਚੌਲ, ਪ੍ਰਦੂਸ਼ਿਤ ਪਾਣੀ, ਦਹੀਂ, ਦੁੱਧ, ਗੁੜ, ਮੱਛੀ, ਦਿਨ ਵੇਲੇ ਸੌਣਾ, ਭਾਰੀ, ਮਿੱਠੇ ਅਤੇ ਖੱਟੇ ਭੋਜਨ ਦਾ ਅਤੀ ਮਾਤਰਾ ਦੇ ਵਿੱਚ ਸੇਵਨ ਕਰਨਾ, ਇਹਨਾਂ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ। Home remedies: fish oil, light exercise, walking, cycling, breathing exercise, relaxation techniques, proper sleep. ਸ਼ਾਮ ਦੇ ਸਮੇਂ ਕੈਫੀਨ ਯੁਕਤ ਪਦਾਰਥਾਂ ਦਾ ਸੇਵਨ ਕਰਨ ਤੋਂ ਪਰਹੇਜ਼ ਕੀਤਾ ਜਾਵੇ। ਆਯੁਰਵੈਦਿਕ ਟਰੀਟਮੈਂਟ: ਨਿਦਾਨ ਪਰਿਵਰਜਨ, ਸੁਪਾਚਯ ਭੋਜਨ, ਪੰਚਕਰਮਾ, ਆਯੁਰਵੈਦਿਕ ਹਰਬਸ, ਗੁਗਲੂ, ਅਸ਼ਵਗੰਧਾ, ਮਹਾਯੋਗਰਾਜ ਗੁਗਲ, ਸ਼ਲਾਕੀ, ਟਰਮਰਿਕ, ਗੜੂਚੀ। ਡਾਈਟ ਐਂਡ ਲਾਈਫਸਟਾਈਲ ਮੋਡੀਫਿਕੇਸ਼ਨਸ: ਰੋਜ਼ਾਨਾ ਦੇ ਖਾਣੇ ਦੇ ਵਿੱਚ ਸੂਪ ਦੀ ਵਰਤੋਂ ਕੀਤੀ ਜਾਵੇ। ਸਾਬਤ ਅਨਾਜ, ਘਿਓ, ਪ੍ਰੋਪਰਲੀ ਕੁਕਡ ਵੈਜੀਟੇਬਲਸ, ਹਰਬਲ ਚਾਹ ਦੀ ਵਰਤੋਂ ਕੀਤੀ ਜਾ ਸਕਦੀ ਹੈ। ਲਾਈਟ ਐਕਸਰਸਾਈਜ਼ ਕੀਤੀ ਜਾਵੇ। ਸਟ੍ਰੈਸ ਮੈਨੇਜਮੈਂਟ ਕੀਤਾ ਜਾਵੇ, ਜਿਸ ਦੇ ਤਹਿਤ ਬਰੀਥਿੰਗ ਐਕਸਰਸਾਈਜ਼ ਕੀਤੀ ਜਾ ਸਕਦੀ ਹੈ। ਆਯੁਰਵੈਦਿਕ ਦਵਾਈਆਂ ਦੀ ਵਰਤੋਂ ਨਾਲ ਗਠੀਏ ਦੀ ਸਮੱਸਿਆ ਨੂੰ ਕਾਫੀ ਹੱਦ ਤੱਕ ਕੰਟਰੋਲ ਕੀਤਾ ਜਾ ਸਕਦਾ ਹੈ। ਇੰਨਾ ਕੁ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।